ਕੈਨੇਡਾ 'ਚ ਮੰਦਿਰ ਦੇ ਪ੍ਰਧਾਨ ਤੇ ਚੱਲੀਆਂ ਗੋਲੀਆਂ, ਨਰਾਇਣ ਮੰਦਿਰ ਦੇ ਪ੍ਰਧਾਨ ਦੇ ਪੁੱਤਰ ਦੀ ਰਿਹਾਇਸ਼ ਤੇ ਹੋਈ ਗੋਲੀਬਾਰੀ। ਕੈਨੇਡਾ ਦੇ surrey 'ਚ ਇੱਕ ਮੰਦਿਰ ਦੇ ਪ੍ਰਧਾਨ ਤੇ ਗੋਲੀਆਂ ਚੱਲਣ ਦੀ ਘਟਨਾ ਸਾਹਮਣੇ ਆਈ ਹੈ। ਗੋਲੀਬਾਰੀ ਦੀ ਘਟਨਾ Lakshminarayana ਦੇ ਮੰਦਿਰ ਦੇ ਪ੍ਰਧਾਨ ਸਤੀਸ਼ ਕੁਮਾਰ ਦੇ ਪੁੱਤਰ ਦੀ ਰਿਹਾਇਸ਼ ਤੇ ਹੋਈ। ਮੰਦਿਰ ਦੇ ਪ੍ਰਧਾਨ ਦੇ ਨਾਲ-ਨਾਲ ਸਤੀਸ਼ ਕੁਮਾਰ ਇੱਕ ਪ੍ਰਮੁੱਖ ਕਾਰੋਬਾਰੀ ਵੀ ਨੇ। ਸਤੀਸ਼ ਕੁਮਾਰ ਨੇ ਦੱਸਿਆ ਕਿ ਹਮਲੇ ਵਿੱਚ ਲਗਭਗ 14 ਰਾਊਂਡ ਫਾਇਰ ਕੀਤੇ ਗਏ। surrey Royal Canadian Mounted Police ਨੇ ਖੁਲਾਸਾ ਕੀਤਾ ਕਿ ਘਟਨਾ ਉਸ ਸਮੇਂ ਵਾਪਰੀ ਜਦੋਂ 27 ਦਸੰਬਰ ਨੂੰ ਸਵੇਰੇ 8:03 ਤੇ ਸਤੀਸ਼ ਕੁਮਾਰ ਦੇ ਵੱਡੇ ਪੁੱਤਰ ਦੇ ਘਰ ਨੂੰ ਨਿਸ਼ਾਨਾ ਬਣਾਇਆ ਗਿਆ। ਘਟਨਾ 'ਚ ਕਿਸੇ ਕਿਸਮ ਦੀ ਜਾਨੀ ਨੁਕਸਾਨ ਦੀ ਖਬਰ ਨਹੀਂ ਹੈ। ਘਟਨਾ ਦੀ ਸੂਚਨਾ ਮਿਲਣ ਤੇ surrey ਦੀ RCMP ਦੀ ਜਨਰਲ ਇਨਵੈਸਟੀਗੇਸ਼ਨ ਯੂਨਿਟ ਨੇ ਹਮਲੇ ਦੇ ਪਿੱਛੇ ਦੇ ਮਕਸਦ ਦਾ ਪਰਦਾਫਾਸ਼ ਕਰਨ ਦੀ ਕੋਸ਼ਿਸ਼ ਕਰਦੇ ਹੋਏ ਮਾਮਲੇ ਦਾ ਚਾਰਜ ਸੰਭਾਲਿਆ। ਸਬੂਤਾਂ ਦੀ ਜਾਂਚ ਕੀਤੀ ਜਾ ਰਹੀ ਹੈ ਤੇ ਆਸ-ਪਾਸ ਦੇ ਸੰਭਾਵੀ CCTV footage ਵੀ ਖੰਗਾਲੇ ਜਾ ਰਹੇ ਨੇ। ਜ਼ਿਕਰਯੋਗ ਹੈ ਕਿ ਇਸ ਮੰਦਰ ਵਿੱਚ ਕੁਝ ਦਿਨ ਪਹਿਲਾਂ ਵੀ ਵਿਵਾਦਿਤ ਨਾਅਰੇ ਲਿਖੇ ਗਏ ਸਨ। ਗਰਮ ਖਿਆਲੀ ਧੜੇ ਦੇ ਸਮਰਥਕਾਂ ਵੱਲੋਂ ਮੰਦਰ ਤੇ ਇਹ ਹੁਣ ਤੱਕ ਤੀਜਾ ਹਮਲਾ ਕੀਤਾ ਗਿਆ, ਕਿਉਂਕਿ ਪਿਛਲੇ ਮਹੀਨੇ ਵਿੱਚ ਕੈਂਪਸ ਵਿੱਚ ਇਸ ਦੇ ਕੁਝ ਸਮਰਥਕ ਸਤੀਸ਼ ਕੁਮਾਰ ਤੇ ਹਮਲਾ ਕਰਨ ਲਈ ਇਕੱਠੇ ਹੋਏ ਸਨ। ਦੂਜੇ ਪਾਸੇ ਕੈਨੇਡੀਅਨ ਸਰਕਾਰ ਨੇ ਇਹਨਾਂ ਹਮਲਿਆਂ ਦੀ ਨਿੰਦਾ ਵੀ ਕੀਤੀ ਹੈ, ਪ੍ਰਭਾਵਿਤ ਭਾਈਚਾਰਿਆਂ ਲਈ ਸਹਾਇਤਾ ਦਾ ਵਾਅਦਾ ਕੀਤਾ ਹੈ। ਇਹਨਾਂ ਭਰੋਸੇ ਦੇ ਬਾਵਜੂਦ ਵੀ ਹਿੰਦੂ ਭਾਈਚਾਰਾ ਇਹਨਾਂ ਦੁਖਦਾਈ ਘਟਨਾ ਦੇ ਮੱਦੇਨਜ਼ਰ ਸੁਚੇਤ ਰਹਿੰਦਾ ਹੈ। ਅਗਲੀਆਂ ਫੈਡਰਲ ਚੋਣਾਂ ਦੇ ਜੇ ਕਿਸੇ ਵੀ ਪਾਰਟੀ ਨੂੰ ਸਪਸ਼ਟ ਬਹੁਮਤ ਨਹੀਂ ਮਿਲਦਾ ਤਾਂ ਅਜਿਹੇ 'ਚ NDP ਆਗੂ jagmeetsingh libral ਦੇ ਨਾਲ ਗੱਠਜੋੜ ਸਰਕਾਰ ਨੂੰ ਬਣਾਉਣ ਦਾ ਸੰਭਾਵਨਾ ਨੂੰ ਇਨਕਾਰ ਕਰ ਦਿੱਤਾ ਹੈ। ਸਾਲ ਦੇ ਅਖੀਰ ਵਿੱਚ ਦਿੱਤੀ ਗਈ ਇੰਟਰਵਿਊ 'ਚ jagmeetsingh ਨੇ ਆਖਿਆ ਕਿ ਉਹਨਾਂ ਦਾ ਧਿਆਨ ਉਸ ਉੱਤੇ ਕੇਂਦਰਿਤ ਨਹੀਂ ਹੈ। ਅਸੀਂ ਚਾਹੁੰਦੇ ਹਾਂ ਕਿ ਪਾਰਲੀਮੈਂਟ ਵਿੱਚ ਕਈ ਮੁੱਦਿਆਂ ਨੂੰ ਸੁਲਝਾਇਆ ਜਾਵੇ, ਫਿਰ ਅਸੀਂ ਜਿੱਤਣ ਦੇ ਮੈਦਾਨ ਵਿੱਚ ਨਿਤਰਾਂਗੇ। ਜ਼ਿਕਰਯੋਗ ਹੈ ਕਿ ਮਾਰਚ 2022 ਵਿੱਚ libral ਤੇ NDP ਦਰਮਿਆਨ ਇੱਕ ਡੀਲ ਹੋਈ ਸੀ, ਜਿਸ ਤਹਿਤ NDP ਦੇ ਪਾਲਿਸੀ ਦੀਆਂ ਤਰਜੀਹਾਂ ਉੱਤੇ ਕਾਰਵਾਈ ਕਰਨ ਬਦਲੇ ਪਾਰਟੀ ਦੇ ਇੱਕ ਘੱਟ ਗਿਣਤੀ libral ਸਰਕਾਰ ਨੂੰ ਸਹਾਰਾ ਦੇਣ ਦਾ ਵਾਅਦਾ ਕੀਤਾ ਸੀ। ਦੋਵੇਂ ਪਾਰਟੀਆਂ ਵੱਲੋਂ 2025 ਤੱਕ ਆਪਣੀ ਇਸ ਡੀਲ ਨੂੰ ਜਾਰੀ ਰੱਖਣ ਦਾ ਫੈਸਲਾ ਕੀਤਾ ਗਿਆ। ਉਸ ਸਾਲ ਅਕਤੂਬਰ 'ਚ ਫੈਡਰਲ ਚੋਣਾਂ ਤੈਅ ਹਨ। jagmeetsingh ਨੇ ਆਖਿਆ ਕਿ ਇਸ ਡੀਲ ਤੇ ਉਹਨਾਂ ਨੂੰ libral ਨੂੰ ਨੇੜਿਓਂ ਸਮਝਣ ਦਾ ਮੌਕਾ ਦਿੱਤਾ ਹੈ ਤਾਂ ਉਹ ਇਹ ਪਤਾ ਲਗਾ ਸਕੇ ਕਿ ਕੈਨੇਡੀਅਨਸ ਦੀ ਜ਼ਿੰਦਗੀ ਨੂੰ ਬਿਹਤਰ ਬਣਾਉਣ ਲਈ ਫੈਡਰਲ ਸਰਕਾਰ ਕੋਲ ਕਿੰਨੀ ਕੁ ਤਾਕਤ ਹੁੰਦੀ ਹੈ। ਇਸ ਸਮੇਂ ਕਰਵਾਏ ਜਾ ਰਹੇ ਸਰਵੇਖਣਾਂ ਤੋਂ ਸਾਹਮਣੇ ਆਇਆ ਕਿ ਹਵਾ ਦਾ ਰੁਖ ਕੰਜ਼ਰਵੇਟਿਵ ਵੱਲ ਘੱਟ ਹੈ। ਗਿਣਤੀ ਸਰਕਾਰ ਕਾਰਨ ਚੋਣਾਂ 'ਚ ਕਦੇ ਵੀ ਹੋ ਸਕਦੀ ਹੈ। ਉਸ ਉੱਤੇ ਪ੍ਰਧਾਨ ਮੰਤਰੀ JustinTrudeau ਦਾ ਕਹਿਣਾ ਹੈ ਕਿ ਅਜਿਹਾ ਹੋਣ ਪਿੱਛੇ ਉਹਨਾਂ ਨੂੰ ਕੋਈ ਕਾਰਨ ਨਹੀਂ ਨਜ਼ਰ ਆ ਰਿਹਾ। Ottawa 'ਚ ਦੱਖਣ ਵੱਲੋਂ ਰੀਡਰੋ ਰਿਵਰ ਦੀ ਬਰਫ਼ 'ਚੋਂ ਹੇਠਾਂ ਵਗ ਜਾਣ ਕਾਰਨ ਇੱਕ ਟੀਨੇਜਰ ਦੀ ਮੌਤ ਹੋ ਗਈ, ਜਦਕਿ ਦੂਜਿਆਂ ਦੀ ਭਾਲ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ। ਬੁੱਧਵਾਰ ਰਾਤ ਨੂੰ 11:44 ਤੇ ਐਮਰਜੈਂਸੀ ਅਮਲੇ ਨੂੰ ਕਾਲ ਕਰਕੇ ਮੈਨੋਟਿਕ ਨੇੜੇ ਨਿਕਲੋਫਸ ਆਈਲੈਂਡ ਰੋਡ ਤੇ ਨਾਲ ਹੀ ਜੰਮੀ ਇੱਕ ਬਰਫ਼ ਤੇ ਤੁਰੇ ਜਾ ਰਹੇ 4 ਟੀਨੇਜਰ ਦੀ ਬਰਫ਼ ਦੀ ਪਰਤ ਟੁੱਟਣ ਕਾਰਨ ਨਦੀ ਵਿੱਚ ਡਿੱਗਣ ਜਾਣ ਦੀ ਜਾਣਕਾਰੀ ਦਿੱਤੀ ਗਈ। ਪੁਲਿਸ ਨੇ ਦੱਸਿਆ ਕਿ ਦੋ ਨੌਜਵਾਨਾਂ ਨੂੰ ਫਸਟ ਰਿਸਪੌਂਡਰ ਵੱਲੋਂ ਬਚਾਅ ਲਈ ਉਹਨਾਂ ਨੂੰ ਹਸਪਤਾਲ ਲਿਜਾਇਆ ਗਿਆ। ਵੀਰਵਾਰ ਸਵੇਰੇ Ottawa ਪੁਲਿਸ ਨੇ ਇੱਕ ਬਿਆਨ ਵਿੱਚ ਆਖਿਆ ਕਿ ਦੋ ਹੋਰ ਟੀਨੇਜਰ, ਜਿਨ੍ਹਾਂ 'ਚੋਂ ਇੱਕ 16 ਸਾਲ ਲੜਕਾ ਤੇ ਦੂਜਾ 17 ਸਾਲ ਲੜਕਾ ਸੀ, ਜਿਨ੍ਹਾਂ ਚੋਂ ਅਜੇ ਵੀ ਇੱਕ ਲਾਪਤਾ ਹੈ। ਉਸ ਦੇ ਬਰਫ਼ ਹੇਠਾਂ ਵਗ ਜਾਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ। ਇਹਨਾਂ ਦੋਵਾਂ ਨੂੰ ਲੱਭਣ ਲਈ ਇੱਕ ਰਾਤ ਭਰ ਰੈਸਕਿਊ ਆਪਰੇਸ਼ਨ ਚਲਾਇਆ ਗਿਆ। ਪੁਲਿਸ ਨੇ ਦੱਸਿਆ ਕਿ ਮਰੀਨ ਯੂਨਿਟ ਤੇ Ottawa fire fighters rescue unit ਵੱਲੋਂ ਸਾਰੀ ਰਾਤ ਇਲਾਕੇ ਵਿੱਚ ਛਾਣਬੀਣ ਕੀਤੀ ਗਈ। ਇੱਕ ਲਾਪਤਾ ਲੜਕੇ ਦੀ ਲਾਸ਼ ਤਾਂ ਮਿਲ ਗਈ ਹੈ, ਪਰ ਦੂਜਾ ਅਜੇ ਵੀ ਲਾਪਤਾ ਹੈ। ਦੂਜੇ ਲੜਕੇ ਦੀ ਭਾਲ ਵੀਰਵਾਰ ਸਵੇਰ ਤੋਂ ਸ਼ੁਰੂ ਕਰ ਦਿੱਤੀ ਹੈ। ਕੈਨੇਡਾ ਦੇ ਸ਼ਹਿਰ ਵਿਨੀਪਿਗ ਦੇ ਵੱਖ-ਵੱਖ ਗੁਰੂ ਘਰਾਂ ਦੇ ਵਿੱਚ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਚਾਰ ਸਾਹਿਬਜ਼ਾਦਿਆਂ ਤੇ ਉਹਨਾਂ ਦੀ ਲਾਸਾਨੀ ਕੁਰਬਾਨੀ ਨੂੰ ਯਾਦ ਕਰਦਿਆਂ ਵੱਖ-ਵੱਖ ਗੁਰੂ ਘਰਾਂ ਦੇ ਵਿੱਚ ਧਾਰਮਿਕ ਪ੍ਰੋਗਰਾਮ ਕਰਵਾਏ ਗਏ। ਗੁਰਦੁਆਰਾ ਸਾਹਿਬ ਸਿੱਖ ਸੈਂਟਰਲ ਤੇ ਗੁਰਦੁਆਰਾ ਕਲਗੀਧਰ ਦਰਬਾਰ 'ਚ ਸਭ ਤੋਂ ਪਹਿਲਾਂ ਧੁਰ ਕੀ ਬਾਣੀ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ। ਉਸ ਉਪਰੰਤ ਗੁਰੂ ਘਰ ਕਲਗੀਧਰ ਦਰਬਾਰ ਦੇ ਮੁੱਖ ਸੇਵਾਦਾਰ ਭਾਈ ਸੁਖਵਿੰਦਰ ਸਿੰਘ ਵੱਲੋਂ ਵਿਰਾਗਮਈ ਕੀਰਤਨ ਦੇ ਰਾਹੀਂ ਸੰਗਤਾਂ ਨੂੰ ਬਾਣੀ ਨਾਲ ਜੋੜਿਆ ਗਿਆ। khalsaaid ਕਮੇਟੀ ਵੱਲੋਂ ਗੁਰਦੁਆਰਾ ਸਾਹਿਬ ਦੇ ਪ੍ਰਬੰਧਕਾਂ ਤੇ ਦਾਨੀਏ ਸੱਜਣਾਂ ਦਾ ਧੰਨਵਾਦ ਕੀਤਾ ਗਿਆ ਤੇ ਅੱਗੋਂ ਵੀ ਇਸੇ ਤਰ੍ਹਾਂ ਸਹਿਯੋਗ ਦੇਣ ਦੀ ਅਪੀਲ ਕੀਤੀ ਗਈ। ਗੁਰੂ ਘਰਾਂ 'ਚ ਸੰਗਤਾਂ ਦੀ ਬਹੁਤ ਆਮਦ ਸੀ, ਪਰ ਦਸਮ ਪਿਤਾ ਜੀ ਦੇ ਪਰਿਵਾਰ ਦੀਆਂ ਧਰਮ ਪ੍ਰਤੀ ਕੁਰਬਾਨੀਆਂ ਤੇ ਸ਼ਹਾਦਤ ਨੂੰ ਲੈ ਕੇ ਸੰਗਤਾਂ ਦੇ ਚਿਹਰੇ ਤੇ ਵਿਰਾਗ ਸਨ।